Gursimran ਸਿੰਘ ਮੰਡ ਦਾ ਅੱਜ ਨਵਾਂ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਹਨ। ਹਾਂਜੀ, Gursimran ਸਿੰਘ ਮੰਡ ਦਾ ਅੱਜ ਨਵਾਂ ਡਰਾਮਾ ਦੇਖਣ ਨੂੰ ਮਿਲਿਆ। ਦੇਖਦੇ ਹਾਂ ਪੂਰੀ ਖਬਰ। ਅੱਜ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ Gursimran ਸਿੰਘ ਮੰਡ ਦੁਆਰਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਲਈ ਜਾਣਾ ਸੀ, ਉਸ ਵਕਤ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਜਿਸ ਤੋਂ ਬਾਅਦ ਮੰਡ ਨੇ ਉੱਥੇ ਹੀ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ। ਕੜਾਕੇ ਦੀ ਠੰਡ ਵਿੱਚ ਇਹ ਧਰਨਾ ਪੁਲਿਸ ਅਤੇ ਸਰਕਾਰ ਵਿਰੁੱਧ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। Gursimran ਮੰਡ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਨੂੰ ਜ਼ਬਰਦਸਤੀ ਬੇਵਜ੍ਹਾ ਉਹਨਾਂ ਦੇ ਘਰ ਦੇ ਅੰਦਰ ਰੁਕਣ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜਿਸ ਦੇ ਮੱਦੇਨਜ਼ਰ ਉਹਨਾਂ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਹਾਂਜੀ ਵਧੀਆ, ਤੁਸੀਂ ਨਾ ਕਿਹੜਾ ਥਾਂ ਜਾਓ? ਆਪ ਚੌਕੀ ਤੋਂ ਆਇਆ, ਗੱਲ ਕਰ ਲਈ ਚਾਹ ਨਾਲ।
ਨਹੀਂ ਨਹੀਂ, ਕਾਹਦੇ ਵਾਸਤੇ ਤੁਸੀਂ ਕਿਉਂ ਆਏ ਹੋ?
ਡਿਊਟੀ ਲੱਗੀ।
ਇਹ ਕਾਹਦੇ ਵਾਸਤੇ ਲੱਗੀ ਹੈ?
ਕੋਈ ਇੱਥੇ ਹੀ, ਕੋਈ ਗੱਲ ਨਹੀਂ, ਦੱਸੋ।
ਨਹੀਂ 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 ਨਹੀਂ, ਡਿਊਟੀ ਕੋਈ ਆਪਾਂ ਅੱਤਵਾਦੀ ਹੈ ਕਿ ਗੈਂਗਸਟਰ ਫੜਨ ਆਏ ਹੋ?
ਨਹੀਂ ਨਹੀਂ, ਅੱਤਵਾਦੀ ਅੱਤ ਅੱਤਵਾਦੀ ਗੱਲ ਨਹੀਂ, ਅੱਤਵਾਦੀ ਵਾਲੀ ਗੱਲ ਵੀ ਸਰ ਕੋਈ ਆਪਾਂ ਕਿਹੜਾ ਕਿਹਾ ਵੀ ਤੁਸੀਂ ਅੱਤਵਾਦੀ ਅੱਤਵਾਦੀ ਗੱਲ ਨਹੀਂ।
ਕਿਉਂ ਫੜਨ ਆਏ ਹੋ? ਆਪਾਂ ਥਾਣੇ ਚਲੇ ਚੱਲਦੇ ਹਾਂ, ਜਿਹੜੇ ਕੋਈ ਫੜਨਾ ਤੁਸੀਂ। ਹਾਂ, ਨਹੀਂ ਨਹੀਂ ਨਹੀਂ, ਫਿਰ ਆਪਾਂ ਕਿਉਂ ਰੋਕ ਰਹੇ ਹੋ? ਅੱਜ ਗੁਰਪੁਰਬ ਆ ਸਿੱਖਾਂ ਦਾ।
ਕੋਈ ਗੱਲ
ਤੁਸੀਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ?
ਐਸੀ ਨਾ ਜੀ ਨਾ,
ਹਾਂ, ਨਹੀਂ ਨਹੀਂ ਨਹੀਂ, ਇੱਕ ਮਿੰਟ, ਤੁਸੀਂ ਖੁਦ ਸਿੱਖ ਹੋ, ਕੀ ਫਿਰ ਇਹ ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ? ਅੱਜ ਦਸ਼ਮੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਆ।
ਨਾ। ਹੂੰ
ਅਸੀਂ ਆਪਣੇ ਅੱਜ ਇੱਕ ਹਿੰਦੂ ਸਮਾਜ ਦਾ ਜੋ ਭਗਵਾਨ ਸ਼੍ਰੀ ਰਾਮ ਜੀ ਦਾ ਪ੍ਰੋਗਰਾਮ ਆ ਦੋ ਵਜੇ, ਅਸੀਂ ਉੱਥੇ ਜਾਣਾ ਤੇ ਤੁਸੀਂ ਆ ਕੇ ਰੋਕਣ ਆ ਗਏ।
ਨਹੀਂ ਨਹੀਂ, ਰੁਕੋ ਨਹੀਂ, ਕੋਈ ਗੱਲ ਨਹੀਂ, ਐਸਾ ਨਾਲ ਗੱਲ ਕਰ ਲਓ, ਕੋਈ ਗੱਲ
ਨਹੀਂ ਨਹੀਂ, ਫਿਰ ਆਪਾਂ ਨਹੀਂ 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 ਨਹੀਂ, ਕਿਹੜੀ ਅਥਾਰਟੀ ਆ?
ਲਿਆਓ, ਗੱਲ ਕਰਾਓ, ਕੌਣ ਆ?
ਤੁਸੀਂ ਗੱਲ ਕਰਾਓ ਮੇਰੀ।
ਆ ਲੈ।
ਨਹੀਂ।
ਲਿਖਤੀ ਆਰਡਰ ਲਿਆ ਯਾਰ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ ਮੈਨੂੰ, ਲਿਖਤੀ ਆਰਡਰ ਲਿਆ, ਲਿਖਤੀ ਆਰਡਰ ਲਿਆ ਵੀਰੇ, ਲਿਖਤੀ।
ਉਹ ਮੈਂ ਮੈਂ ਕਿਹਾ ਸੁ- ਮੇਰੀ ਤਾਂ ਸੁਣ ਲਓ। ਉਹ ਗੁਰੂ ਜੀ, ਕੋਈ ਗੱਲ ਨਹੀਂ। ਉਹ ਰੁਕ ਜਾਓ ਸਰ, ਉਹ ਮੈਂ ਗੱਲ ਕਰਾਉਣਾ ਸਰ,
ਨਹੀਂ, ਰੁਕਣਾ ਕਿਉਂ? ਉਹ ਯਾਰ ਰੁਕਣਾ ਕਿਉਂ ਯਾਰ? ਮੈਂ ਕਿਉਂ ਰੁਕਾਂ ਯਾਰ? ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਲਿਆਓ, ਲਿਖਤੀ ਆਰਡਰ ਦਿਓ ਭਾਜੀ ਮੈਨੂੰ, ਲਿਖਤੀ ਆਰਡਰ ਦਿਓ।
ਗੁਰੂ ਜੀ ਰਹਿਣ ਦਿਓ, ਗੁਰੂ ਜੀ ਰਹਿਣ ਦਿਓ, ਗੱਲ ਤਾਂ ਸੁਣ ਲਓ ਮੇਰੀ। ਹੈਂ? ਮੈਂ ਗੱਲ ਤਾਂ ਗੱਲ ਇੱਕ ਮਿੰਟ ਗੱਲ ਤਾਂ ਕਰ ਲਓ।
ਮੈਨੂੰ ਕਿਉਂ ਰੋਕ ਰਹੇ ਤੁਸੀਂ? ਮੈਨੂੰ ਕਿਹੜੀ ਅਥਾਰਟੀ ਰੋਕ ਰਹੇ ਹੋ ਯਾਰ ਤੁਸੀਂ? ਯਾਰ ਲਿਖਤੀ ਆਰਡਰ ਦਿਓ ਮੈਨੂੰ ਯਾਰ, ਮੈਨੂੰ ਲਿਖਤੀ ਆਰਡਰ ਦੇ ਦਿਓ ਭਾਜੀ, ਮੈਨੂੰ ਲਿਖਤੀ ਆਰਡਰ ਦੇ ਦਿਓ।
ਮੈਂ ਮੈਂ ਦੰਨਾ ਫਿਰ ਤੁਸੀਂ ਕੋਈ ਨਹੀਂ, ਮੈਂ ਕਰਾਉਣਾ।
ਹਾਂ, ਲਿਖਤੀ ਆਰਡਰ ਦਿਓ। ਕਿਉਂ ਸਾਡੇ ਬੰਦੇ ਵੀ ਵੀਡੀਓ ਬਣ ਰਹੀ ਹੈ। ਅਸੀਂ ਮੰਨ ਲਓ ਹਾਈ ਕੋਰਟ ਜਾਊਂਗਾ ਮੈਂ। ਸਿੱਖ ਵਿਰੋਧੀ ਉਹ ਦੱਸਦੇ ਭਾਈ ਵੀ ਸਾਡੇ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ, ਭਗਵੰਤ ਮਾਨ ਸਰਕਾਰ ਸਿੱਖ ਵਿਰੋਧੀ ਹੈ।
ਉਹ ਨਹੀਂ ਸਰ, ਚਲੋ ਤੁਸੀਂ ਗੱਲ ਤਾਂ ਸੁਣੋ ਥੋੜੀ।
ਨਹੀਂ, ਮੈਨੂੰ ਕਿਉਂ ਰੋਕਿਆ ਯਾਰ? ਮੈਨੂੰ ਸਿਕਿਉਰਿਟੀ ਕੀ ਯਾਰ? ਮੈਨੂੰ ਸਿਕਿਉਰਿਟੀ ਆਪਦੀ ਹੈਗੀ ਮੇਰੇ ਕੋਲ ਸੈਂਟਰ ਦੀ।
ਉਹ ਸਰ, ਉਹ ਯਾਰ ਆ ਜਾਓ ਯਾਰ, ਕਿ ਕਿੱਥੇ ਕਹੋ ਤੁਸੀਂ ਯਾਰ?
ਦੱਸੋ, ਮੈਨੂੰ ਕਿਉਂ ਰੋਕਿਆ ਯਾਰ? ਆ ਲੈ।
ਤੇ ਕੱਲਾ ਹੀ ਆ ਮੈਂ, ਆ ਜਾਓ ਯਾਰ।
ਨਹੀਂ, ਮੈਨੂੰ ਕਿਉਂ ਰੋਕਿਆ ਯਾਰ? ਯਾਰ ਦੱਸੋ
ਉਹ ਆ ਜਾਓ ਸਰ, ਉਹ ਜਾ ਰਹੇ ਆ ਥੋੜਾ ਬਾਹਰ। ਹੁਣ ਮੈਂ ਗੁਰਵੀਰ ਸਰ ਨਾਲ ਵੀ ਗੱਲ ਕੀਤੀ, ਕੱਲਾ ਮੈਂ ਦੱਸੂ ਕਰਾਂ ਹੁਣ, ਨਹੀਂ ਰੋਕਦੇ ਹੋ। ਉਹ ਨਹੀਂ ਯਾਰ, ਜਾਂਦੇ ਪਿਆ ਨਾਲ ਹੀ ਨੇ, ਆ ਜਾਓ। ਉਹ ਰੁਕ ਜਾਓ ਸਰ, ਮੇਰੀ ਗੱਲ ਸੁਣੋ ਯਾਰ।
ਮੈਨੂੰ ਤਾਂ ਯਾਰ ਕਹਿੰਦਾ ਕਿਹੜੀ ਅਥਾਰਟੀ ਰੋਕ ਰਿਹਾ ਮੈਨੂੰ ਯਾਰ? ਸਾਰੀ ਪਬਲਿਕ ਰੋਕ ਲਓ ਤੁਸੀਂ। ਮੈਨੂੰ ਕਿਹੜੀ ਅਥਾਰਟੀ ਦੇ ਦਿਓ, ਦੱਸੋ ਕਿਹੜੀ ਅਥਾਰਟੀ, ਦੱਸੋ ਯਾਰ।
ਸਰ ਸਰ ਉਹ ਸਰ ਹੈ ਨਹੀਂ, ਮੈਂ ਕੱਲਾ ਹੀ ਆ ਸਰ, ਨਹੀਂ ਰੁਕਦੇ। ਹੁਣ ਦੱਸੋ ਮੈਂ ਕੀ
ਮੈਨੂੰ ਧੱਕੇ ਮੈਨੂੰ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ?
ਉਹ ਸਰ ਨਹੀਂ ਸਰ, ਬੰਦੇ ਯਾਰ।
ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਯਾਰ ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ? ਮੈਨੂੰ ਧੱਕੇ ਕਿਉਂ ਮਾਰ ਰਹੇ ਹੋ ਯਾਰ ਤੁਸੀਂ ਯਾਰ?
ਉਹ ਨਹੀਂ ਮਾਰਦੇ।
ਹੈਂ, ਹੋਰ ਕੀ ਕਰ ਰਹੇ ਹੋ ਯਾਰ? ਮੈਂ ਕਿਉਂ ਰੁਕਾਂ ਯਾਰ? ਕਾਹਦੇ ਵਾਸਤੇ ਰੁਕਾਂ?
ਉਹ ਸਰ ਉਹ ਸਰ ਗੱਲ-
ਮੈਂ ਕਿਉਂ ਰੁਕਾਂ ਯਾਰ? ਮੇਰਾ ਕਿਉਂ ਯਾਰ? ਮੈਨੂੰ ਥਾਣੇ ਬੰਦ ਕਰ ਦੇ ਯਾਰ, ਥਾਣੇ ਬੰਦ ਕਰ ਯਾਰ ਮੈਨੂੰ, ਚੱਲ।
ਨਹੀਂ ਥਾਣੇ ਕਰਾਉਂਦੇ ਸਰ।
ਥਾਣੇ ਬੰਦ ਕਰੋ ਯਾਰ। ਮੇਰਾ ਕਿਉਂ ਯਾਰ? ਮੈਨੂੰ ਥਾਣੇ ਬੰਦ ਕਰ ਦੇ ਯਾਰ, ਥਾਣੇ ਬੰਦ ਕਰ ਯਾਰ ਮੈਨੂੰ, ਚੱਲ।
ਨਹੀਂ ਥਾਣੇ ਕਰਾਉਂਦੇ ਸਰ।
ਥਾਣੇ ਬੰਦ ਕਰੋ ਯਾਰ।
ਮੇਰੀ ਗੱਲ ਤਾਂ
ਮੈਨੂੰ ਮੇ- ਮੇਰੇ ਨਾਲ ਕੋਈ ਬਦਮਾਸ਼ੀ ਬਦਮਾਸ਼ੀ ਨਾ ਕਰੋ ਮੇਰੇ ਨਾਲ।
ਨਹੀਂ ਕਰਦੇ।
ਹਾਂ, ਅਸੀਂ ਪਬਲਿਕ ਮੈਨ ਆ ਸੀ। ਤੂੰ ਤੁਹਾਨੂੰ ਰੋਕਾਂਗੇ ਥਾਣੇ ਢਾਈ ਨੂੰ ਯਾਰ। ਮੈਨੂੰ ਘਰ ਬਾਰ ਬੰਦ ਕੀਤਾ ਜਾ ਰਿਹਾ ਯਾਰ।
ਕੁਛ ਨਹੀਂ।
ਨਹੀਂ, ਮੇਰਾ ਮੇਰਾ ਭਲੇ ਲੈ ਕੇ ਵਾਸਤੇ ਆ।
ਸਾਹਿਬ ਨਾਲ ਕੀਤੇ।
ਮੇਰਾ ਭਲਾ ਲੈ ਕੇ ਵਾਸਤੇ ਆ ਯਾਰ।
ਮੈਂ ਨਾਲ ਹੀ
ਇਹ ਰੋਜ਼ ਦਾ ਤੁਹਾਡਾ ਕਿੱਦਾਂ ਪਾਇਆ ਤੁਸੀਂ ਰੋਜ਼ ਦਾ? ਅਸੀਂ ਕੰਮ ਨਹੀਂ ਕਰਨਾ ਕੋਈ? ਤੁਹਾਨੂੰ ਤੁਹਾਨੂੰ ਤਨਖਾਹ ਆ ਰਹੀ ਹੈ, ਸਾਨੂੰ ਕਿਹੜੀ ਤਨਖਾਹ ਆ ਰਹੀ ਹੈ, ਦੱਸੋ?
ਹੈਲੋ।
ਮੈਨੂੰ ਕਿਉਂ ਰੋਕਿਆ ਯਾਰ? ਹਰ ਵਾਰ ਮੈਨੂੰ ਰੋਕਿਆ ਜਾ ਰਿਹਾ।
ਰੁਕਿਆ ਹੋਇਆ ਸਰ ਮੈਂ ਅੱਧਾ।
ਹਰ ਵਾਰ ਮੈਨੂੰ ਕਿਉਂ ਰੋਕਿਆ ਜਾ ਰਿਹਾ ਹੈ? ਮੈਨੂੰ ਕਿਉਂ ਰੋਕਿਆ ਜਾ ਰਿਹਾ ਯਾਰ? ਮੈਨੂੰ ਕਿਹੜੀ ਅਥਾਰਟੀ ਨੂੰ ਰੋ- ਮੈਨੂੰ ਲਿਖਤੀ ਆਰਡਰ ਦਿਓ ਯਾਰ, ਮੈਨੂੰ ਲਿਖਤੀ ਆਰਡਰ ਦਿਓ ਮੈਨੂੰ।
ਫੇਰ ਹੜਦੇ ਹੁਣ। ਹੈਲੋ।
ਮੈਂ ਇੱਥੇ ਬੈਠਾ ਲਓ, ਰੋਡ ਤੇ ਬਹਿਣਾ ਵਾ।
ਮੈਂ ਇੱਥੇ ਬੈਠਾ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ। ਅੱਜ ਸਾਢੇ ਦਸ ਵਜੇ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਆ। ਮੈਨੂੰ ਪੰਜਾਬ ਪੁਲਿਸ ਮੇਰੇ ਘਰੇ ਲਾ ਦਿੱਤੀ ਗਈ ਆ। ਮੈਨੂੰ ਕਿਹੜੀ ਅਥਾਰਟੀ ਰੋਕ ਰਹੇ ਆ ਜੀ, ਦੱਸੋ ਜੀ? ਮੈਂ ਧਰਨੇ ਤੇ ਬਹਿ ਗਿਆ, ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ ਏ। ਇੱਕ ਲਲਤੋਂ ਚੌਂਕੀ ਦਾ ਮੁਲਾਜ਼ਮ ਆਇਆ, ਜ਼ਬਰਦਸਤੀ ਰੋਕ ਰਿਹਾ, ਧੱਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ। ਮੈਂ ਕਿਹਾ ਮੈਨੂੰ ਲਿਖਤੀ ਆਰਡਰ ਦਿਓ, ਮੈਂ ਮਾਨਯੋਗ ਹਾਈ ਕੋਰਟ ਜਾਊਂਗਾ। ਮੈਨੂੰ ਕਿਹੜੀ ਅਥਾਰਟੀ ਦੱਸਿਆ ਜਾ ਰਿਹਾ, ਦੱਸੋ? ਮੈਨੂੰ ਬੰਦ ਕਿਉਂ ਕੀਤਾ ਜਾ ਰਿਹਾ? ਹਰ ਵਾਰ ਮੈਨੂੰ ਬੰਦ ਕੀਤਾ ਜਾ ਰਿਹਾ, ਬਾਅਦ 'ਚ ਮੇਰੀ ਸੁਰੱਖਿਆ ਚੱਕ ਲੈਂਦੇ ਆ। ਇਹ ਇਹ ਕਿਹੜੇ ਡਰਾਮੇ ਆ ਜੀ? ਅਸੀਂ ਰੋਟੀ ਨਾ ਖਾਈਏ, ਦੱਸੋ? ਹੁਣ ਆਪਾਂ ਮੈਂ ਧਰਨੇ ਬਹਿ ਗਿਆ, ਮੈਨੂੰ ਦੱਸੋ ਜੀ ਮੈਂ ਕੀ ਕਰਾਂ ਜੀ? ਮੈਨੂੰ ਦੱਸੋ ਜੀ ਮੈਂ ਕੀ ਕਰਾਂ? ਇਹ ਪੰਜਾਬ ਸਰਕਾਰ ਸਿੱਖ ਵਿਰੋਧੀ, ਪੰਜਾਬ ਸਰਕਾਰ ਸਿੱਖ ਵਿਰੋਧੀ, ਪੰਜਾਬ ਪੁਲਿਸ ਸਿੱਖ ਵਿਰੋਧੀ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਮੈਨੂੰ ਕਿਹੜੇ ਅਥਾਰਟੀ ਰੋਕਿਆ ਜਾਂਦਾ, ਦੱਸੋ ਜੀ? ਮੈਨੂੰ ਲਿਖਤੀ ਆਰਡਰ ਦਿਓ ਥਾਣਾ- ਅਹ ਸਿਪਾਹੀ ਸਾਹਿਬ, ਮੈਨੂੰ ਲਿਖਤੀ ਆਰਡਰ ਦਿਓ, ਮੈਨੂੰ ਲਿਖਤੀ ਆਰਡਰ ਦਿਓ ਮੈਨੂੰ।
ਸੁਸ਼ੀਲ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਜ਼ਬਰਦਸਤੀ ਰੋਕਣ ਵਾਲੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ, ਏਸੀਪੀ ਸਾਊਥ ਮੁਰਦਾਬਾਦ। ਮੈਨੂੰ ਪਰਸੋਂ ਦਬਕੇ ਮਾਰੇ ਘਰੇ ਆ ਕੇ, ਬਈ ਕਹਿੰਦੇ ਜੀ ਰੋਕੋ। ਅੱਜ ਫਿਰ ਸਿਪਾਹੀ ਸਾਹਿਬ ਦਬਕੇ ਮਾਰਦੇ ਆ। ਮੈਨੂੰ ਕਿਉਂ ਦਬਕੇ ਮਾਰਿਆ ਯਾਰ, ਦੱਸੋ ਜੀ? ਮੈਨੂੰ ਦਬਕੇ ਮਾਰਦਾ ਤੁਹਾਡੇ ਕੋਲ ਕਿਹੜਾ ਅਧਿਕਾਰ ਆ? ਮੈਂ ਕੋਈ ਅੱਤਵਾਦੀ ਆ? ਮੈਂ ਕੋਈ ਚੋਰ ਆ? ਮੈਂ ਗੈਂਗਸਟਰ ਆ? ਮੈਂ ਦੱਸੋ, ਭਗਵੰਤ ਮਾਨ ਸਰਕਾਰ ਕੋਲ ਡੇਢ ਸੌ ਗਨ, ਡੇਢ ਸੌ ਗੱਡੀ ਆ, ਸਰਕਾਰ ਚੱਲਦੀ ਪਈ ਆ। ਭਗਵੰਤ ਮਾਨ ਸਰਕਾਰ ਬੋਲੇ, ਡੇਢ ਸੌ ਗੱਡੀ ਚੱਲਦੀ ਪਈ ਆ।
ਸਾਡੇ ਕੋਲ ਜੇ ਦਸ ਸੀਗੇ ਗਨਮੈਨ, ਸਾਡੇ ਚੱਕ ਲਏ ਨਾਲ ਸੱਤ ਗਨਮੈਨ ਚੱਕ ਲਏ। ਇਹ ਕਿਹੜੀ ਅਥਾਰਟੀ ਚੱਕ ਰਹੇ ਆ? ਹਰ ਵਾਰ ਮੈਨੂੰ ਆ ਕੇ ਬੰਦ ਕੀਤਾ ਜਾ ਰਿਹਾ ਘਰੇ ਮੇਰੇ। ਬੇ- ਮੈਂ ਵੀ ਰੋਟੀ ਪਾਣੀ ਕਮਾਉਣੀ ਆ, ਮੈਂ ਭੁੱਖਾ ਮਰ ਜਾਵਾਂ? ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ ਪੁਲਿਸ, ਪੰਜਾਬ ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰੇ, ਪੰਜਾਬ ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰ ਦੇਵੇ, ਮੈਨੂੰ ਗੋਲੀ ਨਾਲ ਮਾਰ ਦੇਵੇ। ਜੇ ਐਨਕਾਊਂਟਰਾਂ ਵੀ ਪੁਲਿਸ ਗੋਲੀ ਮਾਰਦੀ ਆ ਤਾਂ ਮੇਰੇ ਵੀ ਗੋਲੀ ਮਾਰ ਦੇਵੇ। ਇਹ ਰੋਜ਼ ਰੋਜ਼ ਟਾਂਟਾ ਖਤਮ ਹੋ ਜਾਊਗਾ ਇਹਨਾਂ ਦਾ। ਪੰਜਾਬ ਪੁਲਿਸ ਮੇਰੇ ਵੀ ਗੋਲੀ ਮਾਰ ਦੇਵੇ, ਅਸੀਂ ਕੋਈ ਚੂੰ ਤੱਕ ਨਹੀਂ ਕਰਾਂਗੇ। ਗੋਲੀ ਮਾਰ ਦਿਓ ਮੈਨੂੰ। ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਗੁਰੂ ਘਰ ਹੈ, ਸਾਰੀ ਦੁਨੀਆ ਮਨਾ ਰਹੀ ਆ, ਪਰ ਸਾਡੇ ਤੇ ਬੰਦ ਬੰਦਿਸ਼ ਦੀ, ਲੋਹੜੀ ਨੂੰ ਬਾਹਰ ਨਾ ਜਾਓ ਜੀ, ਫਲਾਣਾ ਨਾ ਕਰੋ ਜੀ, ਤੁਸੀਂ ਮਰ ਜਾਓਗੇ ਜੀ। ਅਸੀਂ ਮਰ- ਦੇਸ਼ ਲਈ ਖਾਤਰ ਮਰਨ ਲਈ ਤਿਆਰ ਬੈਠੇ ਆ। ਸਾਡੇ ਫੌਜੀ ਜਵਾਨ ਦੇਸ਼ ਸ਼ਹੀ- ਬਾਰਡਰਾਂ ਤੇ ਸ਼ਹੀਦ ਹੋ ਰਹੇ ਆ। ਜੇ ਅਸੀਂ ਮਰ ਜਾਵਾਂਗੇ ਫਿਰ ਕੀ ਕੀ ਇਹ ਤਾਂ ਕੋਈ ਆਫਤ ਆ ਜੂਗੀ? ਇਹ ਜ਼ਬਰਦਸਤੀ ਕੀਤੀ ਜਾ ਰਹੀ ਹੈ। ਮੈਂ ਮਾਨਯੋਗ ਹਾਈ ਕੋਰਟ ਵਿੱਚ ਕੇਸ ਪਾਉਂਗਾ, ਮੇਰੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਆ। ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅਸੀਂ ਤਾਂ ਸਾਨੂੰ ਕੋਈ ਬੰਦਿਸ਼ ਤਾਂ ਬਣਾਇਆ ਨਹੀਂ ਤੁਸੀਂ, ਜਾਂ ਬੰਦਿਸ਼ ਬਣਾ ਕੇ ਦੱਸੋ ਜੀ। ਮੇਰੀ ਨਿੱਜੀ ਜ਼ਿੰਦਗੀ ਹੈ, ਸਾਡੀ ਨਿੱਜੀ ਜ਼ਿੰਦਗੀ ਕਿਉਂ ਦਖਲ ਦਿੱਤਾ ਜਾ ਰਿਹਾ ਬਈ? ਆ ਸੀਆਰਪੀ ਸਾਹਿਬ ਨੂੰ ਪੁੱਛ ਲਓ, ਜਿਹੜੀ ਕੇਂਦਰੀ ਖੜੀ ਆ, ਇਹਨਾਂ ਨੂੰ ਕੋਈ ਆਰਡਰ ਹੈਗਾ ਬੰਦ ਕਰਨ ਦਾ? ਇਹਨਾਂ ਨੂੰ ਪੁੱਛੋ ਪਹਿਲਾਂ, ਮੈਨੂੰ ਕਿਉਂ ਜ਼ਬਰਦਸਤੀ ਬੰਦ ਕੀਤਾ ਯਾਰ? ਸਰਦਾਰ ਕੁਲਤਾਰ ਸਿੰਘ, ਦੱਸੋ ਜੀ, ਤੁਸੀਂ ਮੈਨੂੰ ਬੰਦ ਕਰਨ ਆਏ ਹੋ, ਕਿਉਂ ਮੈਨੂੰ ਬੰਦ ਕੀਤਾ ਯਾਰ ਘਰੇ ਜੀ?
ਮੈਂ ਤਾਂ ਨਹੀਂ ਬੰਦ ਕੀਤਾ।
ਨਹੀਂ, ਤੁਸੀਂ ਆਏ ਹੋ ਨਾ।
ਮੈਂ ਬੰਦ ਕੀਤਾ?
ਨਹੀਂ, ਕਿਸੇ ਨੇ ਕਿਹਨੇ ਬੰਦ ਕੀਤਾ ਦੱਸੋ ਜੀ। ਇਹ ਸਾਡੇ ਭਾ- ਭਾਈ ਸਾਹਿਬ ਕਹਿ ਰਹੇ ਬੰਦ ਕਰਨਾ ਜੀ।
ਕਿੰਨੇ?
ਤੂੰ ਭਾਈ ਆ ਰਿਹਾ। ਤੁਸੀਂ ਮੈਨੂੰ ਸਾਰੇ ਬੰਦੇ ਤਨਖਾਹ ਦਿਓ ਸਾਰੇ ਮੈਨੂੰ ਪਹਿਲਾਂ। ਸਾਰੇ ਲੁਧਿਆਣੇ ਦੇ ਬੰਦੇ ਇੱਕ ਬੰਦੇ ਤਨਖਾਹ ਦਿਓ ਇਕੱਠੀ ਕਰਕੇ, ਮੈਂ ਨਹੀਂ ਜਾਂਦਾ ਕਦੇ। ਲਿਖਤੀ ਆਰਡਰ ਨਹੀਂ ਦਿੰਦੇ, ਕਹਿੰਦੇ ਜਵਾਨੀ ਹੈ।